ਐਮਰਜੈਂਸੀ ਆ ਗਿਆ, ਰੋਕੀ ਕਰ ਲਓ ਮੇਰਾ ਵੀ, ਤੁਹਾਡਾ ਧਿਆਨ ਮੇਰਾ।
ਫੋਨ ਆ ਗਿਆ, ਖਾਲੀ ਰੋਡ ਬੰਦਾ ਸੁਣ ਤਾਂ ਲੈਂਦਾ ਨਾ ਜੀ।
ਭਾਜੀ, ਖਾਲੀ ਰੋਡ ਤੇ ਨਹੀਂ, ਉਹ ਗਲਤ ਗੱਲ ਆ।
ਸਰ, ਇੱਕ ਮਿੰਟ, ਹੁਣ ਮੁੱਦਾ ਇਹ ਆ ਕਿ ਖਾਲੀ ਰੋਡ ਆ, ਬੰਦੇ ਕਰਨਾ ਮੰਨ ਕੇ ਨਾ ਗੱਲ
ਤੁਹਾਡਾ ਚਲਾਨ ਸੀਜੀਐਮ ਸਾਹਿਬ ਦੇ ਪਾ ਦੇਣਾ, ਠੀਕ ਹੈ ਜੀ? ਸੀਜੀਐਮ ਉੱਥੇ ਲੋਕ ਅਦਾਲਤ ਲੱਗਣੀ ਆ, ਉੱਥੇ ਭੁਗਤਣੀ ਆ, ਠੀਕ ਹੈ ਸਰ? ਉਹ ਕੋਈ ਆਪ ਹੀ ਰਹਿੰਦੇ ਉਹਦਾ।
ਤੁਸੀਂ ਲੋਕ ਮਨਾ ਕਰਦੇ, ਪੁਲਿਸ ਦੇ ਮਨਾ ਕਰਨ ਦੇ ਬਾਵਜੂਦ।
ਖਾਲੀ ਰੋਡ ਆ, ਉਹ ਤਾਂ ਨਹੀਂ ਤੁਸੀਂ ਤੇ ਉਹ ਮੋਬਾਈਲ ਫੋਨ ਖਾਲੀ ਰੋਡ ਵੀ ਉਹ ਐਮਰਜੈਂਸੀ ਆ ਗਿਆ, ਰੋਕੀ ਕਰ ਲਓ ਮੇਰਾ ਵੀ, ਤੁਹਾਡਾ ਧਿਆਨ ਮੇਰਾ।
ਤੁਸੀਂ ਲੋਕ ਮਨਾ ਕਰਦੇ, ਪੁਲਿਸ ਦੇ ਮਨਾ ਕਰਨ ਦੇ ਬਾਵਜੂਦ।
ਖਾਲੀ ਰੋਡ ਆ, ਉਹ ਤਾਂ ਨਹੀਂ ਤੁਸੀਂ ਤੇ ਉਹ ਮੋਬਾਈਲ ਫੋਨ ਖਾਲੀ ਰੋਡ ਵੀ ਉਹ।
hoshiarpur ਪੁਲਿਸ ਇਸ ਟਾਈਮ ਬਿਲਕੁਲ ਮੁਸਤੈਦ ਨਜ਼ਰ ਆ ਰਹੀ ਹੈ, ਜਾਂ ਫਿਰ ਜੇ ਆਪਾਂ ਗੱਲ ਕਰੀਏ ਟ੍ਰੈਫਿਕ ਰੂਲ ਤੇ ਨਿਯਮਸ ਨੂੰ ਲਾਗੂ ਕਰਨ ਦੀ, ਰੂਲ ਐਂਡ ਰੈਗੂਲੇਸ਼ਨ ਨੂੰ ਅਪਲਾਈ ਕਰਨ ਦੀ, ਜਾਂ ਫਿਰ ਆਪਾਂ ਗੱਲ ਕਰੀਏ ਚੋਰਾਂ ਨੂੰ ਫੜਨ ਦੀ, hoshiarpur ਪੁਲਿਸ ਇਸ ਵੇਲੇ ਪੂਰੀ ਐਕਟਿਵ ਨਜ਼ਰ ਆ ਰਹੀ ਹੈ। ਤੁਸੀਂ ਮੇਰੇ ਮਗਰ ਦੇਖੋਗੇ, ਅੱਜ ਸੰਡੇ ਹੈ ਤੇ ਸੰਡੇ ਦੇ ਸਵੇਰ ਹੀ ਐਸਆਈ ਰਾਕੇਸ਼ ਜੀ ਆਪਣੀ ਟੀਮ ਦੇ ਨਾਲ, ਪੂਰੇ ਦਲਬਲ ਦੇ ਨਾਲ ਇੱਥੇ ਡਟੇ ਹੋਏ ਨੇ। ਲਗਾਤਾਰ ਲੋਕਾਂ ਨੂੰ ਅਵੇਅਰ ਕਰਦੇ ਹੋਏ ਟ੍ਰੈਫਿਕ ਦੇ ਰੂਲਸ ਜਿਹੜੇ ਆ ਉਹ ਪੜ੍ਹਾ ਵੀ ਰਹੇ ਨੇ ਤੇ ਲਗਾਤਾਰ ਜਿਨ੍ਹਾਂ ਦੀ ਚਲਾਨ ਕੱਟਣ ਦੀ ਲੋੜ ਹੈ, ਉਹਨਾਂ ਦਾ ਚਲਾਨ ਵੀ ਕੱਟਿਆ ਜਾ ਰਿਹਾ। ਗੱਲ ਕਰਦੇ ਹਾਂ ਆਪਾਂ ਪ੍ਰਧਾਨ ਜੀ ਉਹਨਾਂ ਨਾਲ ਗੱਲ ਕਰਦੇ, ਏਐਸਆਈ ਸਾਹਿਬ ਨਾਲ, ਕੀ ਕੁਝ ਕਹਿਣਾ ਚਾਹੁੰਦੇ ਨੇ, ਕਿੱਥੋਂ ਇੰਨੀ ਕੀ ਐਨਰਜੀ ਲਿਆਉਂਦੇ ਨੇ ਕਿ ਸੰਡੇ ਦੇ ਦਿਨ ਵੀ ਬਿਲਕੁਲ ਆਰਾਮ ਨਹੀਂ ਕਰਦੇ, ਬਿਲਕੁਲ ਇਹ ਰੈਸਟ ਨਹੀਂ ਕਰਦੇ ਆ, ਲਗਾਤਾਰ ਡਟੇ ਰਹਿੰਦੇ ਆ। ਇੱਧਰ ਤੁਸੀਂ ਦੇਖੋ ਕਿ ਲਗਾਤਾਰ ਇੰਨੀ ਧੁੱਪ ਦੇ ਵਿੱਚ ਵੀ ਲਗਾਤਾਰ ਚਲਾਨ ਕੱਟੇ ਜਾ ਰਹੇ ਨੇ। ਸਰ, ਕੀ ਕੁਝ ਰਿਸਪਾਂਸ ਲੋਕਾਂ 'ਚ ਮਿਲ ਰਿਹਾ ਟ੍ਰੈਫਿਕ ਨਿਯਮਾਂ ਨੂੰ ਲੈ ਕੇ?
ਮੈਂ ਤਾਂ ਇਹੀ ਕਹਿੰਦਾ ਵੀ ਤੁਰੇ ਜਾਂਦੇ, ਡਰਾਈਵ ਕਰਦੇ, ਆਪਣਾ ਮੋਬਾਈਲ ਯੂਜ਼ ਨਾ ਕਰੋ। ਇਹਨੂੰ ਮੋਬਾਈਲ ਕਰਨਾ, ਯੂਜ਼ ਕਰਨਾ, ਇਹਨੂੰ ਰੋਕ ਕੇ ਕਰੋ ਬਸ। ਬਸ ਇਹ ਹੈ ਵੀ ਸਾਨੂੰ ਇਹ ਕਹਿਣਾ, ਹੈਲਮਟ ਪਾ ਕੇ ਰੱਖੋ, ਬਸ ਵਧੀਆ ਰੋਡ ਤੇ ਚਲੋ।
ਸਰ, ਜਿਹੜੇ ਛੋਟੇ ਬੱਚੇ ਅੱਜ ਕੱਲ੍ਹ ਐਕਟਿਵਾ ਮੋਟਰਸਾਈਕਲ ਚਲਾਉਂਦੇ ਨੇ, ਉਹਨਾਂ ਦੇ ਵਿੱਚ ਕਿੱਦਾਂ ਚਲਾਨ ਕੱਟੇ ਜਾ ਰਹੇ? ਕਿਉਂਕਿ ਸੰਡੇ ਨੂੰ ਜ਼ਿਆਦਾ ਛੁੱਟੀ ਹੁੰਦੀ ਹੈ ਬੱਚਿਆਂ ਨੂੰ ਸਕੂਲ 'ਚ, ਤੇ ਕੀ ਇਹ ਨਾਕਾ ਉਸ ਕਰਕੇ ਲਾਇਆ ਗਿਆ ਕਿ ਬੱਚਿਆਂ ਨੂੰ ਰੋਕਿਆ ਜਾਵੇ ਜੀ?
ਹਾਂਜੀ ਸਰ, ਬੱਚਿਆਂ ਨੂੰ ਕਿਹੜੇ ਛੋਟੇ ਹੈਗੇ ਵੀ 17 ਸਾਲ ਦੇ ਜਾਂ 18 ਸਾਲ ਤੋਂ ਥੱਲੇ ਏਜ ਆ, ਉਹਨਾਂ ਨੂੰ ਸਮਝਾਉਂਦੇ ਆ ਵੀ ਹਾਂ ਵੀ ਆਪਣਾ ਲਾਇਸੈਂਸ ਬਣਾਓ, 18 ਸਾਲ ਦੀ ਉਮਰ ਤੋਂ ਬਾਅਦ ਫਿਰ ਆਪਣਾ ਲਾਇਸੈਂਸ ਬਣਾਓ ਤੇ ਫਿਰ ਆਪਣੇ ਆਪ ਡਰਾਈਵ ਕਰੋ। 18 ਸਾਲ ਤੋਂ ਥੱਲੇ ਉਮਰ ਦਾ ਨਹੀਂ ਡਰਾਈਵ ਕਰਨੀ।
18 ਸਾਲ ਤੋਂ ਜੇ ਛੋਟਾ ਬੱਚਾ ਹੈ ਤੇ ਬਾਈਕ ਜਾਂ ਸਕੂਟਰ, ਜਿਹੜਾ ਦੋ ਪਹੀਆ ਵਾਹਨ ਹੈ ਜਾਂ ਚਾਰ ਪਹੀਆ ਵਾਹਨ ਹੈ, ਉਹ ਡਰਾਈਵ ਨਹੀਂ ਕਰਨਾ ਹੈ, ਕਿਉਂਕਿ hoshiarpur ਪੁਲਿਸ ਚੌਂਕਾਂ ਦੇ ਵਿੱਚ ਹਰ ਥਾਂ ਤੇ ਖੜੀ ਹੈ ਤੇ ਤੁਹਾਨੂੰ ਇੱਕ ਵੱਡਾ ਸਾਰਾ ਗਿਫਟ ਦੇਣ ਨੂੰ ਤਿਆਰ ਬੈਠੀ ਹੈ। ਤੁਸੀਂ ਮਗਰ ਦੇਖੋਗੇ, ਗੱਡੀ ਭਾਈ ਸਾਹਿਬ ਨਾਲ ਲਿਆਏ ਨੇ, ਉਹਦੇ ਵਿੱਚ ਗਿਫਟ ਹੀ ਭਰਿਆ ਹੋਇਆ, ਦੋ ਲੈਟਰ ਹੈਡ ਨਾਲ ਲੈ ਕੇ ਆਏ ਨੇ, ਨਾਲ ਹੀ ਕੱਟ ਕੇ ਗਿਫਟ ਹੱਥ 'ਚ ਦੇ ਦਿੰਦੇ ਆ। ਸੋ ਆਪਣਾ ਧਿਆਨ ਰੱਖੋ ਤੇ ਬਾਈਕ ਚਲਾਉਣ ਦੇ ਵੇਲੇ ਤੁਸੀਂ ਫੋਨ ਤੇ ਗੱਲਬਾਤ ਨਹੀਂ ਕਰਨੀ ਹੈ, ਇਸ ਚੀਜ਼ ਦਾ ਵੀ ਖਾਸ ਖਿਆਲ ਰੱਖਿਆ ਜਾਵੇ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE।